ਰੇਤੇ ਵਾਲੀ ਪਿੰਡ। ਰੇਤੇ ਵਾਲੀ ਪਿੰਡ।
ਰੇਤੇ ਵਾਲੀ ਪਿੰਡ ਚ ਆਏ ਆ ਜੀ। ਅਹ ਘਰ ਵਿਜ਼ਿਟ ਕੀਤਾ ਭੈਣ ਉਹਨਾਂ ਦਾ, ਇਹਨਾਂ ਦੇ ਡੈਡੀ ਉਹਨਾਂ ਦੀ ਫਲੱਡ ਦੇ ਵਿੱਚ ਹੀ ਸੱਪ ਨੇ ਡੰਗ ਮਾਰਤਾ, ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਕੋਈ ਹਸਪੀਟਲ ਲੈ ਗਏ ਸੀ, ਟਾਈਮ ਤੇ ਪਹੁੰਚ ਨਹੀਂ ਸਕੇ, ਪਾਣੀ ਚੜ੍ਹਿਆ ਹੋਇਆ ਸੀ, ਜਵਾਕ ਘਰੇ ਨਹੀਂ ਸੀਗੇ। ਮੰਮੀ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋਈ ਹੋਈ ਹੈ ਦੋ ਹਜ਼ਾਰ ਤੇਈ 'ਚ ਹਾਰਟ ਅਟੈਕ ਦੇ ਨਾਲ, ਤੇ ਇੱਕ ਭੈਣ ਆ, ਤਿੰਨ ਭਰਾ ਨੇ। ਤੇ ਦੇਖ ਕੇ ਬਹੁਤ ਦੁੱਖ ਹੋਇਆ ਯਾਰ। ਹੁਣ ਜਿੱਥੇ ਹਲੇ ਵੀ ਪੈਂਦੇ ਆ ਇਹਨਾਂ ਦੇ ਉੱਪਰ, ਉਹ ਦੱਸ ਰਹੇ ਸੀ ਮੈਨੂੰ, ਹਾਂਜੀ, ਕੋਠੇ 'ਚ ਗਲੀਆਂ ਨਿਕਲੀਆਂ ਹੋਈਆਂ ਨੇ ਤੇ ਅੰਦਰ ਪਈ ਵੀ ਸੇਫ ਨਹੀਂ, ਬਾਹਰ ਪਈ ਵੀ ਸੇਫ ਨਹੀਂ ਹੈਗੇ।
ਹੂੰ ਆ ਸਾਹਮਣੇ ਘਰ ਵੇ। ਹੂੰ
ਤੇ ਮੂਹਰੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਦੀਆਂ ਆ ਰਹੀਆਂ ਨੇ, ਹਨਾ, ਤੇ ਇੱਕ ਘਰ ਨਹੀਂ ਹੈਗਾ ਇੱਦਾਂ ਦੇ, ਬਹੁਤ ਘਰ ਨੇ, ਬਹੁਤ ਪਰਿਵਾਰ ਨੇ।
ਹੂੰ
ਸੋ ਮੈਂ ਤਾਂ ਇਹੀ ਅਪੀਲ ਕਰੂੰਗਾ ਸਾਰੇ ਮੇਰੇ ਐਨ ਆਰ ਆਈ ਭਰਾਵਾਂ ਨੂੰ, ਆਪਾਂ ਸਾਰੀ ਉਮਰ ਹੀ ਕੰਮ ਕੀਤਾ ਯਾਰ, ਹੁਣ ਟਾਈਮ ਆ ਇਕੱਠੇ ਹੋ ਕੇ ਆਪਣੇ ਮੁੜ ਪੰਜਾਬ 'ਚ, ਹਨਾ, ਕੁਛ ਕਰਨ ਦਾ, ਪੈਸੇ ਲਾਉਣ ਦਾ, ਆਪਣੇ ਦਸਵੰਧ ਕੱਢ ਕੇ ਜਿਵੇਂ ਮਰਜ਼ੀ ਕਰਕੇ ਆਪਾਂ ਇਹਨਾਂ ਪਰਿਵਾਰਾਂ ਦੀ ਹੈਲਪ ਕਰੀਏ, ਪਰਮਾਤਮਾ ਬਹੁਤ ਦੇਊਗਾ ਆਪਾਂ ਨੂੰ।
ਮੇਰੇ ਫਾਦਰ ਸਾਹਿਬ ਬਾਈ ਕਹਿੰਦੇ ਹੁੰਦੇ ਆ ਕਿ ਤੀਜੀ ਪੀੜ੍ਹੀ ਘਰ ਬਣਾਉਂਦੀ ਆ, ਹਰ ਪੀੜ੍ਹੀ ਤੋਂ ਘਰ ਨਹੀਂ ਬਣਦਾ।
ਹੂੰ
ਤੁਸੀਂ ਵੀ ਪਿੰਡਾਂ 'ਚ ਪਲੇ ਹੋ, ਪਿੰਡਾਂ 'ਚ ਉੱਠ ਕੇ ਗਏ ਹੋ।
ਸਹੀ ਗੱਲ,
ਘਰ ਢਹਿ ਜੇ ਤੇ ਬੰਦੇ ਨੂੰ ਇਉਂ ਲੱਗਦਾ ਕਿ ਜ਼ਿੰਦਗੀ ਮੁੱਕ ਗਈ ਆ।
ਸਹੀ ਗੱਲ ਆ ਯਾਰ, ਬਿਲਕੁਲ ਬਾਈ।
ਹੂੰ
ਘਰ ਸਾਰੀ ਉਮਰ ਆਪਣੇ ਮਾਂ ਪਿਓ ਬਾਈ ਘਰ ਬਣਾਉਣ ਨੂੰ ਜੋੜਦੇ ਰਹੇ, ਹਨਾ, ਇਹਨਾਂ ਦੀ ਵੀ ਸਾਰੀ ਉਮਰ ਆਈ।
ਹੂੰ
ਉਹ ਵਿਚਾਰਾ ਜਿਹੜਾ ਇਹਨਾਂ ਦਾ ਪਿਓ ਸੀ, ਉਹਦਾ ਘਰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ ਹੋਣਾ, ਚਾਹੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਇੱਥੇ, ਹਨਾ।
ਹੂੰ ਹੂੰ।
ਉਹਨੂੰ ਐਂ ਸੀ ਵੀ ਜਵਾਕਾਂ ਨੂੰ ਮੈਂ ਭੇਜ ਦੇਵਾਂ, ਮੈਂ ਘਰੇ ਹੀ ਰਹੂੰਗਾ ਆਪਣੇ। ਉਹਨੂੰ ਐਂ ਹੋਣਾ ਵੀ ਕੋਈ ਆ ਨਾ ਜਾਵੇ, ਕੋਈ ਲੁੱਟ ਨਾ ਲਵੇ, ਕੁਛ ਨਾ ਕਰ ਲਵੇ, ਵੀ ਜਦ ਕਿਉਂ ਉਹਦਾ ਪਿਆਰ ਸੀ ਉਹ ਜਗ੍ਹਾ ਨਾਲ।